ਇਸ ਵੀਡੀਓ ਨੂੰ ਵੇਖ ਕੇ ਨਾ ਹਰ ਇੱਕ ਬੰਦਾ ਹੈਰਾਨ ਰਹਿ ਗਿਆ। ਦੋਸਤੋ, ਤੁਸੀਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਤਾਂ ਵੇਖੀ ਹੋਣੀ ਹੈ, ਜਿਸ ਵਿੱਚ ਇੱਕ ਮਾਮੀ ਵੱਲੋਂ ਆਪਣੀ ਸਕੀ ਭਾਣਜੀ ਦੇ ਨਾਲ ਵਿਆਹ ਕਰਵਾਇਆ ਗਿਆ ਤੇ ਆਹ ਵੀਡੀਓ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਕਿ ਉਹ ਹੱਸ-ਹੱਸ ਕੇ ਇੰਟਰਵਿਊ ਦੇ ਰਹੇ ਨੇ। ਵੀਡੀਓ ਵੇਖ ਕੇ ਹੈਰਾਨੀ ਹੋਈ ਕਿ ਸੱਚੀ ਕਲਯੁਗ ਆ ਗਿਆ। ਕਲਯੁਗ ਇੰਨੇ ਸਿਖਰ ਤੇ ਚੜ੍ਹਿਆ ਹੋਇਆ ਹੈ ਕਿ ਕੁੜੀ ਕੁੜੀ ਦੇ ਨਾਲ ਵਿਆਹ ਕਰਵਾ ਰਹੀ ਹੈ ਤੇ ਮੁੰਡੇ ਮੁੰਡਿਆਂ ਦੇ ਨਾਲ ਵਿਆਹ ਕਰਵਾ ਰਹੇ ਆ। ਤੇ ਇਸ ਵੀਡੀਓ ਨੇ ਤਾਂ ਹੈਰਾਨ ਹੀ ਕਰਕੇ ਰੱਖ ਦਿੱਤਾ ਹੈ। ਮਾਮੀ ਨੇ ਆਪਣੀ ਭਾਣਜੀ ਦੇ ਨਾਲ ਵਿਆਹ ਕਰਵਾ ਲਿਆ। ਪਹਿਲਾਂ ਤਾਂ ਕੁਝ ਲੋਕ ਇਹ ਕਹਿ ਰਹੇ ਸੀ ਕਿ ਇਹ ਇੱਕ ਵੀਡੀਓ ਸਕ੍ਰਿਪਟਡ ਹੈ ਤੇ ਸਕ੍ਰਿਪਟ ਦੇ ਤੌਰ ਤੇ ਇਹ ਵੀਡੀਓ ਬਣਾਈ ਜਾ ਰਹੀ ਹੈ, ਪਰ ਜਦੋਂ ਇਸ ਕੁੜੀ ਦੀਆਂ ਸੋਸ਼ਲ ਮੀਡੀਆ ਤੇ ਇੰਟਰਵਿਊਜ਼ ਸ਼ੇਅਰ ਹੋਣ ਲੱਗੀਆਂ, ਉਸ ਤੋਂ ਬਾਅਦ ਲੋਕਾਂ ਨੂੰ ਯਕੀਨ ਹੋਇਆ ਕਿ ਸੱਚਮੁੱਚ ਹੀ ਮਾਮੀ ਨੇ ਆਪਣੀ ਭਾਣਜੀ ਦੇ ਨਾਲ ਵਿਆਹ ਕਰਵਾਇਆ ਹੈ, ਪਰ ਇਸ ਕੁੜੀ ਨੇ ਆਪਣੇ ਮਾਮੇ ਦਾ ਵੀ ਘਰ ਪੱਟ ਕੇ ਰੱਖ ਦਿੱਤਾ ਹੈ। ਸੋ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਪੂਰੇ ਮਾਮਲੇ ਦੇ ਬਾਰੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।